ਲਓ ਜੀ ਮਿੱਤਰੋ, ਕਰੋ ਦਰਸ਼ਨ ਕਿੰਨਰ ਕੈਲਾਸ਼ ਦੇ। ਜਿਨ੍ਹਾਂ ਨੂੰ ਨਹੀਂ ਪਤਾ ਮਿੱਤਰੋ, ਇਹ ਹੈਗਾ 82 ਫੁੱਟ ਦਾ ਸ਼ਿਵਲਿੰਗ, ਜਿੱਥੇ ਕਹਿੰਦੇ ਭੋਲੇਨਾਥ ਬਾਬਾ ਆਪ ਰਹਿੰਦਾ। ਨੰਗੀਆਂ ਅੱਖਾਂ ਨਾਲ ਦਰਸ਼ਨ ਕਰਨੇ ਔਖੇ ਸੀ, ਇਸ ਕਰਕੇ ਟੈਲੀਸਕੋਪ ਦਾ ਸਹਾਰਾ ਲਿਆ। ਹੁਣ ਕਰਦੇ ਹਾਂ ਅੱਜ ਦੇ ਸਫ਼ਰ ਦੀ ਸ਼ੁਰੂਆਤ। ਆਪਾਂ ਹੈਗੇ ਹਾਂ ਰਕਾਂਗ ਪੀਓ ਤੇ ਅੱਜ ਆਪਾਂ ਜਿਵੇਂ ਤਿਵੇਂ ਕਾਜ਼ਾ ਪਹੁੰਚਣਾ। ਪਹਿਲੀ ਬ੍ਰੇਕ ਲੱਗੀ ਆ ਸੋਹਣੇ ਜਿਹੇ ਵਾਟਰਫਾਲ ਤੇ, ਜਿਹਨੂੰ ਦੇਖਣ ਲਈ ਰੁਕਣਾ ਹੀ ਪਿਆ ਕਿਉਂਕਿ ਇਹ ਸੋਹਣਾ ਬਹੁਤ ਲੱਗ ਰਿਹਾ ਸੀ। ਰੁਕ ਜਾਓ ਯਾਰ, ਚਾਹ ਤਾਂ ਪੀ ਲੈਣ ਦਿਓ, ਇੰਨੀ ਵੀ ਕਾਹਦੀ ਕਾਹਲੀ ਆ। ਹੁਣ ਆਪਾਂ ਰੁੱਖੇ ਸੁੱਖੇ ਪਹਾੜਾਂ 'ਚ ਐਂਟਰ ਹੋ ਚੁੱਕੇ ਆ, ਪੇੜ ਪੌਦੇ ਗਾਇਬ ਹੁੰਦੇ ਨਜ਼ਰ ਆ ਰਹੇ ਸੀ। ਹੁਣ ਆਪਾਂ ਗੱਡੀ ਦਾ ਏਅਰ ਫਿਲਟਰ ਸਾਫ਼ ਕਰਾਵਾਂਗੇ ਕਿਉਂਕਿ ਇਹ ਚੀਜ਼ ਗੱਡੀ 'ਚ ਫੇਫੜਿਆਂ ਦਾ ਕੰਮ ਕਰਦੀ ਆ। ਇਹ ਜਗ੍ਹਾ ਦਾ ਨਾਮ ਆ ਮਿੱਤਰੋ ਸਪੈਲੋ। ਇੱਥੇ ਇੱਕ ਚੈੱਕ ਪੋਸਟ ਆਉਂਦੀ ਆ ਜਿੱਥੇ ਆਪਣੀ ਸੇਫਟੀ ਵਾਸਤੇ ਨਾਮ ਪਤਾ ਲਿਖਦੇ ਆ। ਉਸ ਤੋਂ ਬਾਅਦ ਵੱਡਾ ਸ਼ਹਿਰ ਆਉਂਦਾ ਪੋਹ, ਜਿੱਥੋਂ ਦੇ ਪਰੌਂਠੇ ਮੈਂ ਕਦੇ ਮਿਸ ਨਹੀਂ ਕਰਦਾ। ਪੋਹ ਸ਼ਹਿਰ 'ਚ ਹੀ ਇੱਕ ਪੈਟਰੋਲ ਪੰਪ ਆਉਂਦਾ ਜਿੱਥੋਂ ਤੁਸੀਂ ਟੈਂਕੀ ਫੁੱਲ ਕਰਾ ਲਿਓ, ਕਿਉਂਕਿ ਇਸ ਤੋਂ ਬਾਅਦ ਕਾਜ਼ਾ 'ਚ ਹੀ ਜਾ ਕੇ ਪੰਪ ਮਿਲਦਾ। ਫਿਰ ਇੱਕ ਹੋਰ ਚੈੱਕ ਪੋਸਟ ਆਉਂਦੀ ਹੈ ਜਿੱਥੇ ਉਹੀ ਨਾਮ ਪਤਾ ਲਿਖਦੇ ਆ, ਹੋਰ ਕੁਛ ਨਹੀਂ। ਇਹ ਰੋਡ ਬਹੁਤ ਸੋਹਣੀ ਬਣੀ ਹੋਈ ਸੀ ਜਿੱਥੇ ਗੱਡੀ ਚਲਾਉਣ ਦਾ ਬਹੁਤ ਸਵਾਦ ਆ ਰਿਹਾ ਸੀ। ਇੰਨੇ ਨੂੰ ਆਪਾਂ ਖਾਬ ਨਾਮ ਦੀ ਜਗ੍ਹਾ ਤੇ ਪਹੁੰਚ ਗਏ। ਇਹ ਜਗ੍ਹਾ ਦੀ ਖਾਸੀਅਤ ਇਹ ਆ ਕਿ ਤਿੱਬਤ ਚੋਂ ਆਉਂਦੀ ਸਤਲੁਜ ਨਦੀ 'ਚ ਸਪੀਤੀ ਨਦੀ ਆ ਕੇ ਮਿਲਦੀ ਆ। ਇਹਨੂੰ ਕਹਿੰਦੇ ਆ ਖਾਬ ਸੰਗਮ। ਇਹ ਜਗ੍ਹਾ ਤੇ ਇਹ ਢਾਬੇ 'ਚੋਂ ਐਪਲ ਜੂਸ ਮਿਲਦਾ ਜੋ ਕਿ 100% ਪਿਓਰ ਆ। ਤੁਸੀਂ ਜਦੋਂ ਜਾਣਾ ਇਹ ਚੀਜ਼ ਜ਼ਰੂਰ ਟਰਾਈ ਕਰਿਓ। ਅਗਲੀ ਡੈਸਟੀਨੇਸ਼ਨ ਆਪਣੀ ਨਾਕੋ ਵਿਲੇਜ ਆ ਤੇ ਨਾਕੋ ਤੋਂ ਪਹਿਲਾਂ ਆਹ ਰੋਡ ਦੇ ਦਰਸ਼ਨ ਕਰ ਲਓ। ਫੁੱਲ ਘੁੰਮਣ ਘੇਰੀਆਂ ਵਾਲਾ ਰੋਡ ਆ। ਨਾਕੋ ਪਹੁੰਚ ਕੇ ਆਪਾਂ ਕਪੂਰ ਖਰੀਦਾਂਗੇ ਜੋ ਕਿ ਇਹ ਸਫ਼ਰ 'ਚ ਬਹੁਤ ਕੰਮ ਆਉਂਦੀ ਆ। ਪਿੰਡ 'ਚ ਐਂਟਰ ਹੁੰਦਿਆਂ ਹੀ ਆ ਸੋਹਣਾ ਜਿਹਾ ਵਿਊ ਤੁਹਾਡਾ welcome ਕਰਦਾ। ਨਾਕੋ ਪਿੰਡ ਬਹੁਤ ਸੋਹਣਾ ਬਾਈ। ਕੁਛ ਕੁ ਮੀਟਰ ਦਾ ਟਰੈਕ ਕਰਕੇ ਤੁਸੀਂ ਇਹ ਜਗ੍ਹਾ ਤੇ ਆ ਕੇ ਇਹ ਪਿੰਡ ਦਾ ਅਸਲੀ ਰੰਗ ਰੂਪ ਦੇਖ ਸਕਦੇ ਹੋ। ਨਾਕੋ ਪਿੰਡ 'ਚ ਬਹੁਤ ਪੁਰਾਣੀ ਮੋਨੈਸਟਰੀ ਬਣੀ ਹੋਈ ਆ ਜਿੱਥੇ ਇਹ ਪਿੰਡ ਦੇ ਲੋਕ ਪੂਜਾ ਪਾਠ ਕਰਦੇ ਆ। ਇਹ ਪਿੰਡ ਦੇ ਕੰਢੇ ਇੱਕ ਕੁਦਰਤੀ ਲੇਕ ਬਣੀ ਹੋਈ ਆ ਜਿੱਥੇ ਤੁਸੀਂ ਬੋਟਿੰਗ ਦੇ ਮਜ਼ੇ ਲੈ ਸਕਦੇ ਹੋ। ਬਾਕੀ ਤੁਸੀਂ ਵੀ ਪਲਾਨ ਬਣਾਓ ਯਾਰ ਕਿ ਘਰੇ ਬੈਠੇ ਰਹਿਣਾ, ਇੰਨੇ ਕੰਜੂਸ ਨਾ ਬਣੋ ਯਾਰ, ਘੁੰਮਣ ਫਿਰਨ ਲਈ ਵੀ ਟਾਈਮ ਕੱਢੋ। ਬਾਕੀ ਦਾ ਸਫ਼ਰ ਅਗਲੀ ਵੀਡੀਓ 'ਚ, ਓਨੇ ਟਾਈਮ ਲਈ ਭਰਾ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਮਿੱਤਰੋ।